ਕੀ ਸਾਰੀਆਂ ਸੰਸਥਾਵਾਂ ਤੇ ਪਰੰਪਰਾਵਾਂ ਨੂੰ ਢਾਉਣ ਲਈ ਜਿਹੜੀਆਂ ਏਜੰਸੀਆਂ ਲੱਗੀਆਂ ਹੋਈਆਂ ਉਹਨਾਂ ਦੇ ਹੱਥ ਕੰਡੇ ਬਣ ਗਏ। ਪੰਜੇ ਪਾਇਾਰੇ ਸਹਿਬਾਨ ਬੜੇ ਸਤਿਕਾਰਤ ਹੁੰਦੇ ਨੇ ਉਹਨਾਂ ਦੀ ਸੇਵਾ ਤੇ ਸੇਵਾ ਕੇਵਲ ਤੇ ਕੇਵਲ ਆਮਰਤ ਛਕਾਉਣ ਵੇਲੇ ਦੀ ਡਿਊਟੀ ਹੁੰਦੀ ਹੈ। ਕਿਸੇ ਨੂੰ ਤਨਖਾਹੀਆ ਕਰਾਰ ਕਰਨਾ ਕਿਸੇ ਨੂੰ ਧਾਰਮਿਕ ਸੇਵਾ ਲਾਉਣੀ ਕਿਸੇ ਤੋਂ ਧਾਰਮਿਕ ਵਗਿਆ ਹੋ ਜਾਣੀ ਤੇ ਉਹਨੂੰ ਤਲਬ ਕਰਕੇ ਉਨੂੰ ਸਦਾ ਜਾਂ ਸੇਵਾ ਸੁਣਾਉਣੀ ਇਹ ਅਧਿਕਾਰ ਖੇਤਰ ਕੇਵਲ ਤੇ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਮੈਂ ਸਮਝਦਾ ਕਿ ਜਿਹੜੀਆਂ ਸ਼ਕਤੀਆਂ ਅੱਜ ਸਿੱਖ ਸੰਸਥਾਵਾਂ ਨੂੰ ਨੀਵਾ ਦਿਖਾਉਣ ਦੀ ਕੋਸ਼ਿਸ਼ ਚਲਕੀਆਂ ਹੋਈਆਂ ਨੇ ਇਹ ਲੋਕ ਉਹਨਾਂ ਦੇ ਹੱਥ ਕੰਡੇ ਬਣ ਕੇ ਉਹਨਾਂ ਦੀ ਬੋਲੀ ਬੋਲਦੇ ਨੇ ਜਿਹੜੀਆਂ ਬਿਲਕੁਲ ਹੀ ਨਾ ਪਰਵਾਨਨੇ ਕੌਮ ਨੂੰ ਕਿਉਂਕਿ ਪੰਜ ਪਿਆਰੇ ਤਾਂ ਹਰ ਸ਼ਹਿਰ ਵਿੱਚ ਨੇ ਜਿੱਥੇ ਵੀ ਅਮਰਤ ਪਾਨ ਕਰਾਉਣਾ ਪੰਜ ਪਿਆਰੇ ਸਹਿਬਾਨ ਤਿਆਰ ਹੋ ਸਕਦੇ ਨੇ ਤੇ ਪੰਜ ਪਿਆਰੇ ਸਹਿਬਾਨ ਬੈਠ ਕੇ ਫੈਸਲਾ ਕਰੀ ਜਾਣ ਥਾਂ ਥਾਂ ਤੇ ਫਿਰ ਤਾਂ ਖੇਰੂ ਖੇਰੂ ਕਰਦੇ ਨੇ ਕਿ ਕੌਮ ਇਸੇ ਕਰਕੇ ਇੱਕ ਨਿਸ਼ਾਨ ਇੱਕ ਸਥਾਨ ਇੱਕ ਸਬਧਾਨ ਤੇ ਇੱਕ ਸੋਚ ਲਈ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀਕ ਹੈ ਤਖਤ ਸਾਰੇ ਪੂਜਣ ਯੋਗ ਨੇ ਸਤਕਾਰ ਯੋਗ ਨੇ ਪਰ ਉਹ ਸਾਰੇ ਤਖਤ ਬਿਨਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਥ ਦੇ ਸਾਜੇ ਹੋਏ ਨੇ ਤੇ ਸ਼੍ਰੀ ਅਕਾਲ ਤੱਕ ਸਾਹਿਬ ਸਹਿਬਗੁਰੂ ਹਰ ਗੋਬਿੰਦ ਪਾਤਸ਼ਾਹ ਜੀ ਨਾਲ ਦਾ ਜ਼ਮੀਰੀ ਪੀਰੀ ਦੇਵਸ ਹੈ। ਉਹਨਾਂ ਦੀ ਸਥਾਪਨਾ ਕਰਕੇ ਉਹਨੀਆਂ ਉਹਦੀ ਜ਼ਿੰਮੇਵਾਰੀ ਇਹ ਹੈ ਜਿਹੜੀ ਇਹ ਕੰਮ ਕਰਨਾ। ਸੋ ਮੈਂ ਸਮਝਦਾ ਕਿ ਇਹ ਜੋ ਪਟਨਾ ਸਾਹਿਬ ਦੇ ਵਿੱਚ ਕੀਤਾ ਗਿਆ ਹੈਗਾ ਇਹ ਉਹ ਡੂੰਗੀ ਚਾਲ ਹੈ ਉਹਨਾਂ ਲੋਕਾਂ ਦੀ ਜਿਹਦੇ ਵਿੱਚ ਸਾਡੇ ਵਾਲੇ ਵੀ ਡੋਗਰੇ ਰਲੇ ਹੋਏ ਨੇ। ਕਿ ਪੰਥਕ ਏਕੇ ਦਾ ਪੰਥਕ ਸ਼ਕਤੀ ਦਾ ਤੇ ਸ਼ਕਤੀ ਤੇ ਭਗਤੀ ਦਾ ਜਿਹੜਾ ਪ੍ਰਤੀਕਾ ਸ਼੍ਰੀ ਅਕਾਲ ਤਖਸਬ ਉਹਨੂੰ ਨੀਵਾ ਦਿਖਾਇਆ ਜਾਵੇ ਜਿਹੜਾ ਕਦੇ ਨਹੀਂ ਹੋ ਸਕਦਾ ਸਰ ਇਸ ਤੋਂ ਇਲਾਵਾ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਵੱਲੋਂ 10 ਅਤੇ 11 ਜੁਲਾਈ ਨੂੰ ਜਿਹੜਾ ਵਿਧਾਨ ਸਭਾ ਡਰੱਗਸ ਅਤੇ ਐਸਵਾਈਐਲ ਦੇ ਮੁੱਦੇ ਤੇ ਗੱਲਬਾਤ ਹੋ ਸਕਦੀ ਹੈ ਦੇਖੋ ਡਰੱਗਸ ਦਾ ਹਾਊਸ ਨੇ ਕੀ ਕਰਨਾ ਹੈ ਡੱਗ ਦਾ ਸਰਕਾਰ ਨੇ ਕਰਨੀ ਹੈ ਸਰਕਾਰ ਫੇਲ ਹੋ ਗਈ ਮੈਂ ਤਾਂ ਕਿਸੇ ਦੀ ਗੱਲ ਨਹੀਂ ਕਰਦਾ ਮੈਂ ਕਹਿੰਦਾ ਛੱਡੋ ਕੌਣ ਕੀ ਬੋਲਦਾ ਕਿਸੇ ਦੀ ਨਹੀਂ ਮਾਨ ਸਾਹਿਬ ਦੀ ਕੋਈ ਗੱਲ ਕਰਦਾ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਸਰਕਾਰਾਂ 2 ਮਿੰਟ ਜੇ ਬੰਦ ਕਰ ਸਕਦੀਆਂ ਨੇ ਕਿਉਂਕਿ ਸਰਕਾਰਾਂ ਹੀ ਮਕਾਉਂਦੀਆਂ ਨੇ ਹੁਣ ਤਾਂ ਮਾਨ ਸਾਹਿਬ ਫਿਰ ਸਾਢੇ 3 ਸਾਲ ਦੀ ਤੁਹਾਡੀ ਦੁਕਾਨ ਚੱਲਦੀ ਪਈ ਉਹਨੂੰ ਬੰਦ ਕਰ ਦੋ ਕਿਉਂ ਨਹੀਂ ਕਰਦੇ ਕਿਉਂਕਿ ਮੇਰੀ ਨਹੀਂ ਇਹ ਗੱਲ ਮਾਨ ਸਾਹਿਬ ਦੀ ਹੈ ਅੱਜ ਸੰਤਾਪ ਕੀ ਹੈ ਪੰਜਾਬ 'ਚ ਡਰੱਗ ਅਕੇ ਨਾਲੋਂ ਦੁੱਗਣੀ ਤਿੱਗਣੀ ਨਹੀਂ 10 ਗੁਣਾ ਹੋ ਗਈ ਕਿਉਂ ਹੋ ਗਈ ਉਸ ਥਾਣੇ ਵਿੱਚ ਜੁਰਮ ਮੱਝ ਜਾਂਦਾ ਜਿਹਦੇ ਥਾਣੇਦਾਰ ਨਾਲ ਜੁਰਮ ਕਰਨ ਵਾਲਿਆਂ ਦੀ ਗੱਲਬਾਤ ਹੋ ਜੇ ਸਕਰਾ ਨੂੰ ਪਤਾ ਲੱਗ ਗਿਆ ਕਿ ਸਰਕਾਰ ਸਾਡੀ ਹਮਦਰਦ ਹੈ ਤੇ ਜੱਬੀ ਚਲੋ ਕੰਮ ਤੇ ਦੱਬੀ ਕੋਇੰਤਲਾ ਚਲਬੀ ਜਾਂਦੀ ਹੈ ਸੋ ਇਸ ਕਰਕੇ ਮੈਂ ਜਿਹੜਾ ਸਮਝਦਾ ਕਿ ਇਹ ਫੇਲ ਹੋ ਰਿਹਾ ਹੈ ਦੂਸਰੀ ਗੱਲ ਜਿਆਦੇ ਆਪੋਜੀਸ਼ਨ ਜੁੰਦੇ ਹੁੰਦੇ ਸੀ ਕਹਿੰਦੇ ਸੀ 6 ਮਹੀਨੇ ਸੈਸ਼ਨ ਚਲਾਵਾਂਗੇ ਹੁਣ 24 ਘੰਟੇ 36 ਘੰਟੇ ਦਾ ਸੈਸ਼ਨ ਬੁਲਾਉਂਦੇ ਆ ਡੈਮੋਕਰੇਸੀ ਦਾ ਕਤਲ ਹੈ ਸੈਸ਼ਨ ਬੁਲਾਉਣ ਪੰਜਾਬ ਦੀਆਂ ਇਸ਼ੂਜ਼ ਜੀ ਦੇ ਚ ਲਾਅ ਐਂਡ ਆਰਡਰ ਮਹਿੰਗਾਈ ਬੇਰੋਜ਼ਗਾਰੀ ਸੇਤ ਗੈਂਗਸਟਰ ਰਾਜ ਸਾਰੇ ਮੁੱਦੇ ਖੁੱਲ ਕੇ ਵਿਚਾਰੇ ਜਾਣ ਤੇ ਡਿਸਕਸ